ਦੋਸਤੋ, ਲਾਈਵ ਹੋਏ Jalandhar Mail TV ਦਾ ਦੱਸਾਂਗੇ, ਕੁੱਟ ਮਾਰ ਹੋਈ ਇੱਕ ਲੜਕੀ ਨਾਲ, ਦੱਸਾਂਗੇ ਗੱਲਬਾਤ ਕਰਨ ਦੀ ਕੋਸ਼ਿਸ਼।
ਕੀ ਹੋਇਆ ਕੀ ਸੀਗਾ ਭਾਜੀ?
ਉੱਥੇ ਲਾਇਆ ਆ ਗਏ ਭਾਈ, ਇਹਨਾਂ ਨੂੰ ਹੋਇਆ ਆ ਭਾਈ ਆ ਗਏ ਕਹਿੰਦਾ ਪਾਣੀ
ਸਾਰਿਆਂ ਨੇ ਕਿਹਾ ਬੜੇ।
ਆ ਇਹਨਾਂ ਭਾਈ ਨੂੰ ਪਤਾ ਗੱਲ ਦਾ ਸਾਰੀ। ਤੇ ਆ ਮੋਤਵਾਰ ਸੀਗੇ ਇਹਨਾਂ ਦੇ, ਸਟਾਰਟਿੰਗ ਗੱਲ ਇਹਨਾਂ ਨਾਲ ਹੀ ਹੋਈ ਜੋ ਵੀ
ਕੀ ਹੋਇਆ ਕੀ ਭਾਜੀ ਮੈਟਰ?
ਹੋਇਆ ਕੁਛ ਨਹੀਂ ਭਾਜੀ, ਆਪਾਂ ਰੋਡ ਕ੍ਰੋਸ ਕਰ ਰਹੇ ਸੀ। ਇਹਨਾਂ ਦੀ ਕੋਈ ਇੰਸਟਰਕਸ਼ਨ ਚੱਲਦੀ ਵੀ, ਇਹਦੇ ਕੋਈ ਪ੍ਰੋ ਹੋਣਾ ਕੋਈ, I don't, ਮੈਨੂੰ ਨਹੀਂ ਪੁੱਛਾ ਕੋਈ ਨਾ ਰਿਸ਼ਤੇਦਾਰ ਕੁਛ ਨਹੀਂ ਹੈ, I don't know, ਠੀਕ ਹੈ ਜੀ। ਇੰਸਟਰਕਸ਼ਨ ਚੱਲਦੀ ਵੀ ਸੀਗੀ, ਮੈਂ ਲੰਘਿਆ ਉੱਥੋਂ ਦੀ, ਮੇਰੇ ਦੋ ਬਰੋ ਹੋਰ ਨਾਲ ਸੀਗੇ, ਉਹਨਾਂ ਨੇ ਉੱਪਰੋਂ ਪੱਥਰ ਸਿੱਟ ਦਿੱਤਾ। ਆਪਾਂ ਉਹਨਾਂ ਨੂੰ ਕੀ ਕਿਹਾ? ਉਹਨਾਂ ਨੂੰ ਇਹ ਕਿਹਾ ਕਿ ਥੋੜਾ ਧਿਆਨ ਨਾਲ ਚਲੋ। ਉਹਨਾਂ ਨੇ ਆਪਾਂ ਨੂੰ ਮਾਂ ਭੈਣ ਦੀ ਗਾਲ ਕੱਢੀ, ਠੀਕ ਹੈ ਜੀ। ਉੱਤੋਂ ਉਹ ਤੋਂ ਉਹ ਕਹਿ ਰਿਹਾ ਕਿ ਮੈਂ ਕਹੀ ਮਾਰ ਦੇਣੀ ਉੱਪਰ ਸਿਰ ਤੇ। ਆਪਾਂ ਉਹਨਾਂ ਨੂੰ ਸਿਰਫ ਇੰਨੀ ਗੱਲ ਕਹੀ ਕਿ ਭਰਾਵਾ ਤੂੰ ਥੱਲੇ ਆ ਕੇ ਮਾਫੀ ਮੰਗ ਲੈ, ਜਿਹੜੀ ਮਾਂ ਭੈਣ ਦੀ ਗਾਲ ਕੱਢੀ ਉਹ ਮਾਫੀ ਮੰਗ ਲੈ ਤੂੰ ਆ ਕੇ, ਠੀਕ ਹੈ ਜੀ। ਉਨੀ ਦਿਨ ਉਹਨਾਂ ਨੇ ਇਹਨਾਂ ਨੂੰ ਫੋਨ ਕਰਤਾ, ਪਤਾ ਨਹੀਂ ਲਾਵਲਪੁਰ ਪੰਜ ਛੇ ਬੰਦੇ ਆਏ, ਉੱਥੇ ਖੜੇ ਹੋ ਗਏ, ਦਾਤ ਲੈ ਉੱਥੋਂ ਅਸੀਂ ਨਿਕਲ ਆਏ, ਠੀਕ ਹੈ ਜੀ। ਉੱਥੋਂ ਅਸੀਂ ਘਰ ਜਾਣ ਲੱਗੇ, ਇਹਨਾਂ ਨੇ ਦਾਤ ਦੂਤ ਲੈ ਕੇ ਮੈਨੂੰ ਇੱਥੇ ਖੜ ਸੁੱਟ ਲਿਆ। ਦੋ ਭਰਾ ਮੇਰੇ ਚਲੇ ਗਏ।
ਨਹੀਂ, ਗੱਲ ਕੀ ਸੀ ਭਾਜੀ ਜਿਹੜਾ?
ਗੱਲ ਕੀ ਭਾਈ, ਪੱਥਰ ਸੁੱਟ ਦਿੱਤਾ ਤਾਂ ਉਹਨੂੰ ਇੰਨੀ ਗੱਲ ਹੋਈ ਸੀਗੀ ਬਸ।
ਅੱਛਾ।
ਹਾਂਜੀ।
ਤੁਹਾਨੂੰ ਕੁੱਟਣਾ ਸ਼ੁਰੂ ਕਰਤਾ?
ਹਾਂਜੀ।
ਕਿੰਨੇ ਜਣੇ ਸੀਗੇ ਜਣੇ?
ਆਹ ਘੱਟੋ ਘੱਟ ਪੁੱਛੋ ਉਹਨਾਂ ਨੂੰ ਕਿੰਨੇ ਜਣੇ ਸੀਗੇ।
ਮੈਂ ਆਇਆ, ਮੈਨੂੰ ਫੋਨ ਆਇਆ, ਮੇਰੇ ਬ੍ਰਦਰ ਦੀ ਸ਼ਾਪ ਹੈ ਦੁੱਗਲ ਵੈਜੀ ਚਾਂਪ, ਮੇਰੇ ਬ੍ਰਦਰ ਦੀ ਸ਼ਾਪ ਹੈ। ਮੈਨੂੰ ਪਤਾ ਲੱਗਾ ਇੱਥੇ ਦੁੱਗਲ ਸਾਹਿਬ ਦੀ ਹੋਈ ਆ।
ਆ ਭਾਜੀ ਆ।
ਅਸੀਂ ਭਰਾ ਬੰਦੀ ਨਾਤੇ ਮਹੱਲੇਦਾਰੀ ਕਰਕੇ ਅਸੀਂ ਬਾਹਰ ਆਏ ਸਾਰੇ। ਇਹ ਮੁੰਡੇ ਨੂੰ ਯਾਰ ਜੋ ਮਰਜ਼ੀ ਆ, ਭਾਵੇਂ ਇਹਨੇ ਗੁਨਾਹ ਕੀਤਾ, ਚੋਰੀ ਕੀਤੀ, ਭਾਵੇਂ ਕੁਛ ਕੀਤਾ, ਹੈਨਾ, ਭਾਵੇਂ ਕੁਛ ਵੀ ਕੀਤਾ ਯਾਰ, ਮੈਂ ਕਹਿੰਦਾ ਇੱਕ ਦਾਤ ਸੀਗਾ ਜਾਂ ਪਿਸਤੌਲ ਸੀਗੀ, ਜੋ ਵੀ ਕੁਛ ਸੀਗਾ, ਹੈਨਾ। ਇਹਨੂੰ ਆਡੀਅੰਸ ਉੱਥੇ 50 ਬੰਦਾ, 100 ਬੰਦਾ ਇਹਨੂੰ ਭੈਣ ਚ ਕੁੱਟ ਰਿਹਾ, ਕੋਈ ਕਦੋਂ ਮਾਰਦਾ, ਕੋਈ ਕਿਤੋਂ ਮਾਰਦਾ। ਮੈਂ ਆਇਆ, ਮੈਂ ਕਿਹਾ ਦੇਖੋ ਉਹਨੂੰ, ਆਹ ਦੇਖੋ ਉਹਦਾ ਹਾਲ ਕੀ ਕੀਤਾ, ਇੱਧਰ ਦੇਖੋ ਮਾੜਾ ਜਿਹਾ ਹਾਲ ਉਹਦਾ। ਮੈਂ ਕਹਿੰਦਾ ਬੰਦਾ 100% ਗਲਤ ਆ, ਪਰ ਇੱਕ ਇਨਸਾਨੀਅਤ ਦੇ ਨਾਤੇ ਤਾਂ ਇਨਸਾਨ ਨੂੰ ਜਾਗਣਾ ਚਾਹੀਦਾ ਵਾ ਕਿ ਉਹ ਬੰਦਾ ਵਾ, ਮਰ ਜਾਂਦਾ ਉਹ ਕਿੰਨੇ ਹੋਣਾ ਸੀਗਾ? ਇਹ ਸਾਰਿਆਂ ਨੇ ਦੌੜਨਾ ਸੀ ਜਿਹੜੇ ਮਾਰ
ਭਾਈ ਜੇ ਮੈਂ ਮਰ ਜਾਂਦਾ ਦੱਸੋ, ਇਹ ਦੱਸੋ ਮੈਨੂੰ, ਸੱਤ ਜਣੇ ਪੈ ਕੇ ਦਾਤ ਮਾਰੇ, ਕਿਰਪਾਨਾਂ ਮਾਰੇ, ਜੇ ਮੈਂ ਮਰ ਜਾਂਦਾ ਫੇਰ ਦੱਸੋ?
ਦਾਤ ਵੱਜੇ।
ਫੇਰ ਦੱਸੋ, ਇਹ ਦੱਸੋ ਗੱਲ।
ਮੈਂ ਕਹਿੰਦਾ ਠੀਕ ਹੈ, ਮੈਂ ਇਸ ਬੰਦੇ ਨੂੰ ਲੈ ਕੇ ਸਾਈਡ ਤੇ ਆਇਆ।
ਇਹ ਵੀ ਨਾਲ ਹੀ ਸੀਗੇ ਇਹਨਾਂ ਦੇ?
ਮੈਨੂੰ ਨਹੀਂ ਪਤਾ ਇਹ
ਭਾਜੀ ਇੱਥੋਂ ਹੀ ਫੜਿਆ ਇਹਨਾਂ ਨੂੰ, ਮੇਰੇ ਭਰਾਵਾਂ ਨੇ ਇਹਨੂੰ ਫੜਿਆ ਤਦੀ।
ਬੰਦੇ ਨੂੰ ਸਾਈਡ ਤੇ ਨਾਲ
ਬਾਕੀ ਦੌੜ ਗਏ, ਇਹ ਫੜਿਆ ਗਿਆ।
ਯਾਰ ਮੈਂ ਇਹ ਕਹਿੰਦਾ ਇਹਦੇ ਨਾਲ ਜਿੰਨੇ ਜਣੇ ਸੀਗੇ ਨਾ, ਉਹਨਾਂ ਨੂੰ ਬੁਲਾਉਂਗਾ ਇਹ ਬੰਦਾ, ਇਹਨੂੰ ਅਸੀਂ ਪੁਲਿਸ ਤੇ ਦੇਣ ਲੱਗੇ ਆ, ਜੋ ਕਾਰਵਾਈ ਮਹੱਲੇ ਵਾਲੇ ਕਰਨਗੇ।
ਹਾਂ, That's all, ਹਾਂ, that's all, ਠੀਕ ਹੈ ਜੀ।
ਇਹ ਵੀਰ ਹੋਣੀ ਇੱਥੇ ਖੜੇ ਆ।
ਠੀਕ ਆ ਭਾਜੀ।
ਇਹ ਸਾਰੀ ਕਾਰਵਾਈ ਕਰਨਗੇ।
ਭਾਜੀ, ਕੀ ਇਹ ਦਾਤ ਲੈ ਕੇ ਘੁੰਮ ਰਹੇ ਸੀ? ਹੋਇਆ ਕੀ ਸੀਗਾ?
ਦਾਤ ਕਿਰਪਾਨ। ਆ ਭਾਈ, ਆ ਭਾਈ ਨੂੰ ਪੁੱਛੋ ਯਾਰ।
ਦਾਤ ਲੈ ਕੇ ਕੌਣ ਘੁੰਮ ਰਿਹਾ ਸੀ?
ਆ ਭਾਈ ਨੂੰ, ਆ ਭਾਈ ਨੂੰ ਪੁੱਛੋ।
ਸਾਹਮਣੇ ਆ ਜਾਓ
ਆ ਪੁੱਛੋ ਜੀ।
ਇਹ ਭਾਈ, ਇਹ ਤਿੰਨ ਜਣੇ ਜਾ ਰਹੇ ਸੀਗੇ ਜੀ।
ਹਾਂਜੀ।
ਇਧਰੋਂ ਜਾ ਰਹੇ ਸੀ, ਇੱਧਰ ਬਿਲਡਿੰਗ ਟੁੱਟਦੀ ਪਈ ਹੈ, ਉੱਤੋਂ ਬੱਟਾ ਗਿਰਿਆ। ਇਹਨਾਂ ਨੇ ਕਿਹਾ ਮਹੱਲੇ ਬਾਗਾ ਦਾ, ਕਹਿੰਦੇ ਆਰਾਮ ਨਾਲ ਸੁੱਟ। ਅੱਗੇ ਸੀਗਾ ਪੰਜਾਬੀ, ਉਹਨੇ ਕਹਿ ਤਾ, ਕਹਿੰਦਾ ਕੀ ਹੋ ਗਿਆ ਵਾ, ਇਹਦੀ ਬਹਿਸ ਹੋਈ ਹੋ ਗਈ। ਇਹ ਕਹਿੰਦੇ ਮੇਰੇ ਕੋਲ ਮਾਫੀ ਮੰਗੇ। ਇਹਨੇ ਉਹਦੇ ਬੰਦੇ ਨੇ ਉੱਤੋਂ ਫੋਨ ਕਰਤਾ, ਇਹਨਾਂ ਦੇ ਪੰਜ ਬੰਦੇ ਆ ਗਏ।
ਲਾਵਲਪੁਰ ਤੋਂ।
ਲਾਵਲਪੁਰ ਦੇ ਕਿੱਥੋਂ ਪੰਜ ਬੰਦੇ ਆ ਗਏ ਇਹ ਇਹਨਾਂ ਦੇ।
ਇਹਨਾਂ ਦੇ?
ਦਾਤ ਕਿਰਪਾਨਾਂ ਲੈ
ਮੈਂ ਇਹਨੂੰ ਭੇਜਤਾ, ਮੈਂ ਕਿਹਾ ਨਿਕਲ ਜਾ, ਦਾਤ ਹੈਗਾ, ਨਿਕਲ ਤੂੰ ਕੰਨੀ।
ਇਹ ਯਾਰ ਇੱਥੇ ਖੜਾ ਸੀ ਬੜੇ ਉਦਾਂ ਸੁਣਾਉਂਦੇ, ਇਹਨਾਂ ਨੇ ਆਂਦੇ ਇੱਥੇ ਇਹਨੂੰ ਕੁੱਟਣਾ ਸ਼ੁਰੂ ਕਰਤਾ ਜੀ। ਉਤੋਂ ਮਹੱਲਾ ਇਕੱਠਾ ਹੋ ਗਿਆ, ਮਹੱਲਾ ਫਿਰ ਮਹੱਲੇ ਦੇ ਮੁੰਡੇ ਨੂੰ ਕੁੱਟਦੇ ਕਿਸੇ ਬਰਦਾਸ਼ਤ ਕਰਨਾ ਨਹੀਂ, ਫਿਰ ਸਰਵਿਸ ਕਰਤੀ ਉਹਨਾਂ ਨੇ ਮੇਰੀ। ਆਹ ਮਾਜਰਾ।
ਹਾਂਜੀ।
ਮੈਂ ਇੱਥੇ ਕਿਸੇ ਨੂੰ ਨਹੀਂ ਜਾਣਦਾ, ਨਾ ਇਹਨਾਂ ਭਾਈ ਨੂੰ।
ਤੇ ਫਿਰ
ਮੈਂ ਭਾਈ ਗੱਲ ਸੁਣੋ ਵੱਡੇ ਭਾਈ।
ਹਾਂਜੀ ਹਾਂਜੀ, ਬੋਲੋ।
ਵੱਡੇ ਭਾਈ, ਨਾ ਮੈਂ ਇਹਨਾਂ ਨੂੰ ਜਾਣਦਾ, ਨਾ ਮੈਂ ਉਹਨਾਂ ਨੂੰ ਜਾਣਦਾ। ਜਿਹੜਾ ਮੇਰੇ ਨਾਲ ਮੁੰਡਾ ਸੀ ਉਹ
ਮੱਲੇਦਾਰੀ ਦਾ ਇਹ ਬਿਆਨ ਆ, ਇਹ ਗਲਤ ਸੀਗਾ ਬੰਦਾ ਦਾਦ ਦੂਦ ਲੈ ਕੇ ਆਇਆ, ਠੀਕ ਆ, ਉਹਨਾਂ ਨੇ ਪਬਲਿਕ ਪਲੇਸ ਦੇ ਵਿੱਚ ਕੁੱਟਿਆ ਮਾਰਿਆ, ਠੀਕ ਆ।
ਉੱਤੋਂ ਮਹੱਲੇ ਨੂੰ
ਉਸ ਤੋਂ ਬਾਅਦ ਮੱਲੇ ਵਾਲਿਆਂ ਨੂੰ ਜੋ ਵੀ ਆ ਇਹਨੂੰ ਕੁੱਟਿਆ ਮਾਰਿਆ, ਜੋ ਵੀ ਕੁਛ ਹੋਇਆ। ਹੁਣ ਇਹਨੂੰ ਇਹ ਜਿਹੜੀ ਅਗਲੀ ਕਾਰਵਾਈ ਆ, ਮੱਲੇ ਵਾਲੇ ਇਹ ਭਾਰੀ ਹੋਣੀ ਇਹਨਾਂ ਨਾਲ ਹੋਈ ਆ, ਅਗਲੇ ਨੂੰ
ਮੇਰੇ ਸਿਰ 'ਚ
ਨਹੀਂ ਭਾਈ ਤੁਸੀਂ ਦੇ ਰਹੇ ਕੰਪਲੇਂਟ ਦੇ ਰਹੇ?
ਹਾਂ, ਦੇ ਰਿਹਾ, ਕੰਪਲੀਟ ਦੇ ਰਿਹਾ ਮੈਂ।
ਵੱਡੇ ਭਾਈ, ਮੇਰੇ ਸਿਰ 'ਚ ਬੋਤਲਾਂ ਹੀ ਮਾਰੀਆਂ, ਮੇਰੇ ਇੱਟਾਂ ਵੀ ਮਾਰੀਆਂ ਭਾਈ, ਮੇਰੇ ਗੁੱਸੇ
ਉਹ ਕਿਹੜੇ ਤੇਰੇ ਬੋਤਲਾਂ ਮਾਰਤੀਆਂ?
ਭਾਈ ਸਾਰਿਆਂ ਨੇ
ਨਹੀਂ, ਤੁਹਾਡੇ ਸਾਹਮਣੇ ਯਾਰ ਹੋਈ ਤਾਂ ਗੱਲ ਭਾਈ।
ਇਦਾਂ ਦੀ ਗੱਲ ਹੈ, ਮੇਰੇ ਕੋਲ ਭੱਜਿਆ ਹੈ ਹੀ ਨਹੀਂ ਸੀ ਭਾਈ ਨੇ ਤੈਨੂੰ ਮੈਂ ਤਾਂ ਇਕੱਲੇ ਨੂੰ ਲੰਮੇ ਪਾਇਆ ਬਾਈ ਤੇ ਮੈਂ ਤਾਂ ਇਕੱਲੇ ਨੂੰ ਲੰਮੇ ਪਾਇਆ ਬਾਈ।
ਕਿੰਨੇ ਲੰਬੇ ਪਾਇਆ ਜੀ?
ਹਾਂਜੀ।
ਕਿੰਨੇ ਲੰਬੇ ਪਾਇਆ ਤੁਹਾਨੂੰ?
ਪੰਜ ਜਣੇ ਨੇ।
ਤੇ ਉਹ ਕੌਣ ਸੀਗੇ?
ਆ ਪੁੱਛੋ ਇਹਨਾਂ ਨੂੰ, ਚਾਰ ਜਣੇ ਕਿਹੜੇ ਸੀ ਨਾਲ, ਪੁੱਛੋ, ਆ ਪੁੱਛੋ। ਇੱਧਰ ਆਓ ਉਸਤਾਦ ਜੀ।
ਤੁਸੀਂ ਭਾਜੀ ਕਿੱਥੇ ਦੇ ਰਹਿਣ ਵਾਲੇ ਹੋ?
ਕਿੱਥੇ ਦੇ ਰਹਿਣ ਵਾਲੇ?
ਲਾਵਲਪੁਰ ਭਾਈ।
ਲਾਵਲਪੁਰੋਂ।
ਲਾਲਪੁਰ ਕਿਹੜੀ ਜਗ੍ਹਾ?
ਕਿਰਪਾਨ ਦਾਤ ਲਾਵਲਪੁਰ ਤੋਂ ਲੈ ਕੇ ਆਏ ਹੋ
ਭਾਈ ਉੱਥੋਂ ਦਾਤ ਕਿਰਪਾਨਾਂ ਲੈ ਕੇ ਆਏ ਸੀ?
ਭਾਈ ਲਾਵਲਪੁਰ ਕਰਨ ਕੀ ਆਏ ਸੀਗੇ? ਹਾਂਜੀ ਦੱਸੋ। ਬੜੇ ਭਾਈ, ਮੈਂ ਇੱਥੇ ਆਇਆ ਖਾਲੀ ਹੱਥ। ਜਿਹੜੇ ਮੇਰੇ ਇੱਥੇ ਮੁੰਡੇ ਮੇਰੇ ਨਾਲ ਇੱਥੇ ਪਹਿਲਾਂ ਪਹੁੰਚੇ ਦੋ ਜਣੇ ਭਾਈ, ਉਹਨਾਂ ਨੇ ਮੈਨੂੰ ਦਾਤ ਫੜਾਇਆ, ਇਹਨਾਂ ਨੂੰ ਭਾਈ ਵੱਲ ਦੌੜਨ ਚਲ ਗਏ।
ਆ ਭੱਜ ਗਏ?
ਹਾਂਜੀ ਹਾਂਜੀ ਭਾਜੀ, ਤੇ ਇਹਦੇ ਵੱਲ ਦੌੜਨ ਚਲ ਗਏ, ਮੈਨੂੰ ਫੜਾ ਕੇ ਫੜਾ ਇਹਨ ਜਾ ਕੇ ਮਾਰਨਾ ਸ਼ੁਰੂ ਕਰਤਾ। ਹਾਂਜੀ ਭਾਈ, ਮੈਂ ਵੀ ਭਾਈ ਝੂਠ ਨਹੀਂ ਬੋਲਦਾ, ਮੈਂ ਵੀ ਭਾਈ ਦੇ ਦੋ ਦਾਤ ਮਾਰੇ ਭਾਈ, ਮੈਨੂੰ ਫੜਾ ਕੇ ਗਏ।
ਦੋ ਦਾਤ ਮਾਰੇ ਆ।
ਪਰ ਭਾਈ
ਦੋ ਦਾਤ ਮਾਰੇ ਇਹਨਾਂ ਨੇ।
ਮੇਰੇ ਸਿਰ 'ਚ ਬੋਤਲਾਂ ਮਾਰੀਆਂ, ਇੱਟਾਂ ਮਾਰੀਆਂ, ਮੈਨੂੰ ਬੇਅਦਬ।
ਨਹੀਂ, ਤੁਸੀਂ ਦਾਤ ਕਿੱਥੋਂ ਲੈ ਕੇ ਆਏ ਜੀ?
ਮੈਂ ਨਹੀਂ ਕਿਤੋਂ ਲਿਆਂਦਾ ਭਾਈ।
ਤੇ ਦਾਤ ਕਿੱਥੋਂ ਆ ਗਿਆ ਅੱਜ ਤੁਹਾਡੇ?
ਮੈਂ ਨਹੀਂ ਲਿਆਂਦਾ ਭਾਈ, ਜਿਹੜੇ ਇੱਥੇ ਦੋ ਮੁੰਡੇ ਉਹਨਾਂ ਨੇ ਪਹਿਲਾਂ ਸੱਦੇ ਸੀ ਨਾ।
ਭਾਈ ਤੁਸੀਂ ਲਾਵਲਪੁਰ ਤੋਂ ਕਰਨ ਕੀ ਆਏ ਸੀ ਤੇ ਦੱਸੋ ਭਲਾ?
ਭਾਜੀ ਮੈਂ ਤਾਂ ਇੱਥੇ ਦਿਹਾੜੀ ਲਾਉਣਾ ਵੱਡੇ ਭਾਈ।
ਲੈ, ਕਿੱਥੇ ਦਾਤ ਲੈ ਕੇ ਦਿਹਾੜੀ ਲੈਣਾ?
ਭਾਈ ਮੈਂ ਨਹੀਂ ਲਿਆ, ਮੈਂ ਨਹੀਂ ਲਿਆ ਭਾਜੀ।
ਨਾਲ ਹੀ ਆ ਭੈਣ ਚੋ ਗੇਮ
ਦੋ ਲਿਆਏ
ਦਾਤ ਲਾ ਕੇ ਦਿਹਾੜੀ ਲੈਂਦਾ।
ਅੱਗੇ ਜਾ ਕੇ ਖੱਬੇ ਹੱਥ ਭਾਈ।
ਦਾਤ ਤੈਨੂੰ ਫੜਾਏ ਤੇ ਤੂੰ ਮਾਰਨ ਲੱਗ ਪਿਆ, ਮੈਂ ਤੇ ਤੈਨੂੰ ਦਾਤ ਫੜਾਏ।
ਜਿਹੜੇ ਨਾਲ ਬੰਦੇ ਸੀ ਬਾਕੀ ਕਿੱਥੇ ਗਏ?
ਭਾਈ ਸਾਰੇ ਚਲ ਗਏ ਭਾਈ, ਦੌੜ ਗਏ ਭਾਈ ਸਾਰੇ।
ਉਹ ਬਦਮਾਸ਼ੀ ਇਦਾਂ ਨਹੀਂ ਹੋ ਜਾਂਦੀ ਆ ਜਿਹੜੇ ਤੂੰ ਕਰ।
ਦੋਸਤੋ, ਵੱਡੀਆਂ ਤਸਵੀਰਾਂ, ਇਹਨੂੰ ਬਲੱਡ ਦਿਖਾਵਾਂਗੇ ਨਹੀਂ ਆਪਾਂ, ਬਲੱਡ ਲੱਗਾ, ਆਪਾਂ ਬਲੱਡ ਕੋਸ਼ਿਸ਼ ਕਰਾਂਗੇ ਨਹੀਂ ਦਿਖਾਵਾਂਗੇ। ਠੀਕ ਹੈ, ਦੇਖ ਸਕਦੇ ਲਾਵਲਪੁਰ ਦੇ ਮੁੰਡੇ ਆਏ, ਉਹਨਾਂ ਦਾ ਕਹਿਣਾ ਹੈ ਕਿਰਪਾਨਾਂ ਦਾਤ ਲੈ ਕੇ ਮਨ
ਫੜ ਲਏ ਆ ਤੁਸੀਂ ਆਏ ਰੰਗੇ ਹੱਥੀ ਦਾਤ ਕਿਰਪਾਨਾਂ ਨਾਲ ਆਏ ਸੀ ਪੰਜ ਸੱਤ ਮੁੰਡੇ, ਪਤਾ ਨਹੀਂ ਲੁੱਟ ਖੋਹ ਕਰਨ ਆਏ ਸੀ। ਦੇਖ ਸਕਦੇ ਹੋ ਕਿ ਇੱਕ ਮੁੰਡਾ ਫੜਿਆ ਹੋਇਆ।
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਮੁੰਡੇ ਵਾਲਿਆਂ ਨੇ ਫੜਿਆ ਭਾਜੀ, ਦੇਖ ਸਕਦੇ ਕਿ ਇਹਨਾਂ ਨੇ ਫੜਿਆ ਮੁੰਡਾ, ਭਾਈ ਉਹਨਾਂ ਨੇ ਮੁੰਡਾ ਫੜ ਲਿਆ ਇੱਥੇ। ਦੇਖ ਸਕਦੇ ਹੋ ਲਾਵਲਪੁਰ ਤੋਂ ਆਏ ਸੀਗੇ।
ਭਾਈ ਟੋਟਲ ਕਿੰਨੇ ਭਾਈ ਟੋਟਲ ਕਿੰਨੇ ਮੁੰਡੇ ਸੀ?
ਮਸਲਾ ਕਿੰਨੇ ਮੁੰਡੇ ਸੀ ਟੋਟਲ? ਭਾਜੀ ਹੋਇਆ ਕਿੱਦਾਂ ਸੀਗਾ ਮਸਲਾ ਸਾਰਾ?
ਨਹੀਂ, ਗੁੰਡਾਗਰਦੀ ਸ਼ਰੇਆਮ ਹੋ ਗਈ।
ਸ਼ਰੇਆਮ ਭਾਈ, ਸ਼ਰੇਆਮ।
ਨਹੀਂ, ਸਾਹਮਣੇ ਥਾਣਾ ਤਾਂ ਵੀ ਗੁੰਡਾਗਰਦੀ ਹੋ ਰਹੀ ਹੈ।
ਸ਼ਰੇਆਮ।
ਭਾਈ ਥਾਣਾ ਵੀ ਕੁਛ ਹੀ ਦੂਰੀ ਤੇ ਹੈ, ਤਾਂ ਵੀ ਦਾਤ ਕਿਰਪਾਨਾਂ ਲੈ ਕੇ ਬੰਦੇ ਬਾਹਰੋਂ ਆ ਰਹੇ ਆ।
ਕੋਈ ਨਹੀਂ ਆਏ ਨਹੀਂ ਕੋਈ। ਘੰਟਾ ਹੋ ਗਿਆ ਇੱਥੇ।
ਭਾਈ ਤੁਸੀਂ ਕੀਤਾ ਪਿਆ।
ਲਾਈਵ ਕਰਦਾ ਭਾਈ ਯਾਰ YouTube 'ਚ ਭਾਜੀ ਮੈਂ।
ਜੁਲੂ ਗੱਡੀ ਲੰਬੀ ਲੰਗੀ ਸੀ, ਉਹ ਰੁਕੀ, ਉਹ ਨਾਲ ਹੀ ਨਿਕਲੀ ਅੱਗੇ।
ਇਹਨੂੰ ਘੇਰੋ।
ਦੁੱਗਲ ਸਾਹਿਬ ਦਾ ਫੋਨ ਕੀਤਾ ਸੀ ਥਾਣੇ?
ਤਿੰਨ ਵਾਰੀ, ਚਾਰ ਵਾਰੀ ਕਰਤਾ ਫੋਨ, ਉਹ ਬੁੱਕੀ ਨੇ ਕਰਤਾ ਵਾ।
ਮੈਨੂੰ ਫੋਨ ਦਾ ਨਹੀਂ ਪਤਾ ਜੀ, ਜਦੋਂ ਜੁੱਲੂ ਗੱਡੀ ਲੰਘੀ ਸੀਗੀ।
ਅੱਛਾ, ਉਹਨਾਂ ਸਾਹਮਣੇ ਜਲੰਧਰ ਦੀ ਤਸਵੀਰਾਂ ਦਿਖਾਵਾਂਗੇ ਇਹਨੂੰ, ਕੱਚ ਹੀ ਕੱਚ ਹੋਇਆ ਪਿਆ ਜਲੰਧਰ 'ਚ। ਆ ਗੁੰਡਾਗਰਦੀ ਦੇਖਣ ਨੂੰ ਮਿਲੀ, ਦੇਖ ਸਕਦੇ ਹੋ। ਮੌਕੇ ਤੇ ਪੁਲਿਸ ਵੀ ਨਹੀਂ ਪਹੁੰਚੀ। ਇਹਨਾਂ ਦਾ ਕਹਿਣਾ ਦਾ ਕੱਚ ਹੀ ਕੱਚ ਹੋਇਆ ਪਿਆ ਇਸ ਰੋਡ ਦੇ ਉੱਤੇ, ਗੁੰਡਾਗਰਦੀ ਦੇਖਣ ਨੂੰ ਮਿਲੀ ਸ਼ਰੇਆਮ ਇਸ ਏਰੀਏ ਵਿੱਚ। ਦਿਖਾਵਾਂਗੇ ਮਲਾਕ ਚੌਂਕ ਦਾ ਮਾਮਲਾ ਦਾ, ਕੱਚ ਹੀ ਕੱਚ ਹੋਇਆ ਪਿਆ ਇਸ ਰੋਡ ਤੇ, ਉੱਤੇ ਬਲੱਡ ਲੱਗਾ, ਪਰ ਬਲੱਡ ਨਹੀਂ ਦਿਖਾ ਸਕਦੇ ਇਹਨੂੰ। ਦੇਖ ਸਕਦੇ ਹੋ।
ਲਾਲਪੁਰ ਦੇ ਬੰਦੇ ਸੀਗੇ, ਉਹਨਾਂ ਨੇ ਫੋਨ ਕਰਕੇ ਲਾਲਪੁਰ ਤੋਂ ਦੋ
ਮਾਫੀ ਮੰਗਾ ਦੇ ਚੱਕਰ ਦੇ ਵਿੱਚ ਉਧਰੋਂ ਪੰਜ ਬੰਦੇ ਇਹ ਆ ਗਏ ਭਾਈ ਸਾਹਿਬ ਦੇ ਨਾਲ ਚਾਰ ਬੰਦੇ।
ਜਿਹੜਾ ਮਿਸਤਰੀ ਉੱਥੇ ਕੰਮ ਕਰ ਰਿਹਾ ਸੀ, ਉਹਨਾਂ ਨੇ ਬੰਦੇ ਬੁਲਾ ਲਏ।
ਉਹਨੇ ਬੰਦੇ ਬੁਲਾ ਲਏ ਜੀ।
ਅੱਛਾ, ਠੀਕ ਹੈ ਜੀ।
ਇਹ ਭਾਈ ਸਾਹਿਬ ਇੱਧਰ ਨੂੰ ਆ ਗਏ ਆਪਣੇ ਘਰ ਨੂੰ ਵਾਪਸੀ। ਮੈਂ ਕਿਹਾ ਜਾ ਨਿਕਲ ਜਾ, ਦਾਤ ਲੈ ਕੇ ਕਿਸੇ ਤੇਰੇ ਦਾ ਵੱਜਣ। ਤੇ ਮੈਂ ਆਪਣੀ ਦੁਕਾਨ ਤੇ ਆਇਆ ਵਾਂ, ਮੈਂ ਇੱਥੇ ਦੇਖਿਆ ਤੇ ਇਹਨਾਂ ਨੇ ਕੁੱਟਣਾ ਸ਼ੁਰੂ ਕਰਤਾ ਇਹਨਾਂ ਨੂੰ।
ਅੱਛਾ। ਇੱਥੇ ਮੇਰੇ ਦਾਤ ਮਾਰੇ।
ਇਹ ਇਕੱਲਾ ਫੜਿਆ ਗਿਆ।
ਮੇਰੇ ਕਿੰਨੇ ਦਾਤ ਮਾਰੇ ਓਏ?
ਬਾਕੀ ਦੌੜ ਗਏ।
ਉਹ ਤੋਂ ਪੁੱਛੋ।
ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ।
ਆਹ ਗੱਲ ਹੈ ਜੋ ਹੈਗੀ ਅਸਲੀ।
ਅੱਛਾ।
ਦੱਸਦਾ।
ਨਹੀਂ ਤੇ ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਨਹੀਂ ਕੀਤੀ ਗਈ ਭਾਜੀ?
ਕੀਤੀ ਗਈ ਭਾਜੀ, ਘੰਟਾ ਹੋ ਗਿਆ ਕੰਪਲੀਟ ਕੀਤੀ ਨੂੰ, ਕਹੀ ਜਾਂਦੇ ਪਏ ਆ।
ਬੰਦੇ ਕਿਉਂ ਨਹੀਂ ਫੜ ਹੋਏ? ਇੰਨਾ ਕੱਟ ਲੱਗਾ ਬੰਦੇ ਕਿੱਦਾਂ?
ਬੰਦੇ ਦੌੜ ਗਏ, ਇੱਕ ਫੜਿਆ ਗਿਆ।
ਬਾਕੀ ਹਥਿਆਰ ਵਗੈਰਾ।
ਬੁਲਾਓ ਉਹਨਾਂ ਕੋ, ਬੁਲਾਓ, ਕਿਹੜੇ ਬੰਦੇ ਬੁਲਾਓ।
ਨਾ ਦਿਖਾਓ ਯਾਰ ਬਾਰ-ਬਾਰ।
ਇਹੀ ਬੁਲਾਊਗਾ, ਇਹੀ ਬੁਲਾਊਗਾ, ਚਾਰ ਬੰਦੇ ਬਾਈ ਜਿਹੜੇ।
ਆ ਚਾਰ ਬੰਦੇ ਜਿਹੜੇ ਬੁਲਾਓ, ਨਾਲ ਮਿਸਤਰੀ ਨੂੰ ਬੁਲਾਓ ਜਿਹੜਾ ਉੱਥੇ ਲੱਗਾ ਬਈ, ਕਹੀ ਲੈ ਨਾ ਕਹੀ, ਜਿਹੜਾ ਕਹਿੰਦਾ ਸੀ ਕਹੀ ਮਾਰ ਦੂੰਗਾ ਉੱਤੋਂ ਦੀ, ਬੁਲਾਓ।
ਭਾਜੀ, ਹੱਥ ਨਾਲ ਤੁਹਾਡਾ ਬਲੱਡ ਆ ਰਿਹਾ, ਥੋੜਾ ਹੱਥ ਪਿੱਛੇ ਰੱਖੋ, ਬਲੱਡ ਨਾ ਦਿਖਾਓ ਭਾਜੀ।
ਨਾ ਮੇਰੇ ਤੋਂ ਫੋਨ ਆ ਭਾਜੀ।
ਸੌਰਵ।
ਨਾ ਮੇਰੇ ਤੋਂ।
ਸੌਰਵ ਸੀ ਉੱਪਰ ਜਿਹੜੇ।
ਫੋਨ ਆ ਰਿਹਾ ਭੈਣ ਚੋ, ਦਾਤ ਲਿਆ ਨੂੰ ਤੈਨੂੰ ਪਤਾ ਵਾ।
ਦੇਖ ਸਕਦੇ ਹੋ ਜਲੰਧਰ ਮੈਂ ਤਾਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਇੱਕ ਗੁੰਡਾਗਰਦੀ ਦੇਖਣ ਨੂੰ ਮਿਲੀ ਆ ਸ਼ਰੇਆਮ। ਦੇਖ ਸਕਦੇ ਹੋ, ਮੌਕੇ ਤੇ ਪੁਲਿਸ ਪਹੁੰਚ ਗਈ, ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੌਕੇ ਤੇ ਘੰਟੇ ਬਾਅਦ ਪੁਲਿਸ ਪਹੁੰਚੀ ਆ ਇਹਨਾਂ ਨਾਲ।
ਤੁਸੀਂ ਸਰ ਮੌਕੇ ਤੇ ਪਹੁੰਚੇ ਕਾਫੀ ਦੇਰ ਤੋਂ ਪਹਿਲਾਂ, ਤੁਸੀਂ ਕੀਤਾ ਗਿਆ, ਤੁਸੀਂ ਕਾਫੀ ਲੇਟ ਪਹੁੰਚ ਗਏ ਹੋ ਲੜਾਈ ਹੋਣ ਤੋਂ ਬਾਅਦ।
ਮੇਰੀ ਬੇਨਤੀ ਆ, ਜੇ ਕਾਲ ਕੀਤੀ ਉਹ ਕਾਲ ਤੋਂ ਚੱਕੇ, ਕਿੱਥੇ ਖੜਾ
ਕਾਲ ਕਰ ਰਹੇ ਆ।
ਸਰ, ਤੁਸੀਂ ਆਪਣੀ ਕਾਰਵਾਈ ਕਰੋ ਸਰ, ਕੋਈ ਦਿੱਕਤ ਨਹੀਂ ਸਰ।
ਸਰ, ਆ ਜਾਓ ਤੁਸੀਂ, ਆਓ।
ਮਾਮਲਾ ਕੀ ਸਰ?
ਆ ਰਹੇ ਆ।
ਇਹਨਾਂ ਵੱਲੋਂ ਕੰਪਲੇਂਟ ਕੀਤੀ?
ਕਿਹਨਾਂ ਵੱਲੋਂ ਕੰਪਲੇਂਟ ਵਸੂਲ, ਕਿਹਨਾਂ ਵੱਲੋਂ?
ਕਾਲ ਚੱਕਦਾ ਨਹੀਂ ਕਾਲ, ਅਸੀਂ ਸਟੇਸ਼ਨ ਤੋਂ ਆਏ।
ਚੱਕ ਰਹੇ ਤੁਹਾਡਾ?
ਨਹੀਂ ਚੱਕਦੇ।
ਨਹੀਂ, ਬਿਜ਼ੀ ਹੈਗੇ ਸਰ ਭਾਜੀ।
ਤੇ ਅਸੀਂ ਕਿਹਨੂੰ ਮਿਲੀਏ ਦੱਸੋ? ਤੁਸੀਂ ਦੱਸੋ, ਤੁਸੀਂ ਸਿਆਣੇ ਬੰਦੇ ਆ।
ਸਰ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਨਫੋਰਮੇਸ਼ਨ ਮਿਲੀ?
ਅਸੀਂ 5 ਮਿੰਟਾਂ 'ਚ ਆ ਗਏ।
ਅੱਛਾ, 5 ਮਿੰਟ ਚ ਆ ਰਹੇ।
ਅੱਛਾ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਉਹਨਾਂ ਨੇ ਤੁਹਾਡਾ ਫੋਨ ਹੀ ਨਹੀਂ ਚੱਕਿਆ?
ਚੱਕਦੇ ਭਾਈ ਲਾਉਂਦੇ ਆ।
ਅੱਛਾ।
ਦੱਸਣਗੇ ਵੀ ਜਗ੍ਹਾ ਟਿਕਾਣਾ ਕੀ ਆ, ਫੇਰ ਆਪਾਂ ਉੱਥੇ ਪਹੁੰਚਾਂਗੇ। ਬਾਹਰ ਗੱਲ।
ਹੁਣ ਤਾਂ ਮੌਕੇ ਤੇ ਪਹੁੰਚ ਗਏ, ਹੁਣ ਕੀ ਕਾਰਵਾਈ ਕਰ ਰਹੇ ਹੋ ਸਰ?
ਜਾਦੂਗਰ ਆ
ਹੁਣ ਤਾਂ ਸਰ ਮੌਕੇ ਤੇ ਪਹੁੰਚ ਗਏ, ਹੁਣ ਕੀ ਕਾਰਵਾਈ ਕਰ ਰਹੇ ਹੋ ਸਰ?
ਸਾਨੂੰ ਪਹਿਲਾਂ ਮਿਲਾਓ ਪਾਰਟੀ ਕਿਹੜੀ।
ਉਹ ਸਰ ਮਿਲੋ ਸਾਹਮਣੇ।
ਮਿਲੋ ਜੀ, ਮਿਲੋ।
ਆਏ ਸੀ ਤੁਸੀਂ ਗੱਲ ਕਰੋ।
ਪਾਰਟੀ ਤੇ ਖੜੋ, ਕਿਹੜੀ ਪਾਰਟੀ?
ਸਰ, ਉਹ ਤਾਂ ਗੱਲ ਕਰੋ ਸਰ, ਉਹ ਸਾਹਮਣੇ ਉਹ ਦੇਖੋ ਪਾਰਟੀ ਸੀ, ਤੁਸੀਂ ਕਰੋ ਸਰ ਗੱਲ। ਹੁਣ ਆਪਾਂ ਥੋੜੇ ਕਰਨੀ, ਉਹ ਦੇਖੋ ਸਾਹਮਣੇ ਪਾਰਟੀ, ਕਰੋ ਗੱਲ ਸਰ।
ਪੁਲਿਸ ਮੁਲਾਜ਼ਮ ਜੋ ਕਿ ਫੋਨ ਕਰ ਰਹੇ ਨੇ, ਮੌਕੇ ਤੇ ਆ ਕੇ ਉਹਨਾਂ ਨੇ ਫੋਨ ਬੰਦ, ਬਿਜ਼ੀ ਆ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਫੋਨ ਆਇਆ ਗਿਆ, ਫੋਨ ਨਹੀਂ ਚੱਕਿਆ ਜਾਂਦਾ ਪਿਆ। ਇਹ ਲਾਈਵ ਤਸਵੀਰਾਂ ਮਲਾਕ ਚੌਂਕ ਦਾ ਮਾਮਲਾ ਦਾ, ਇੱਕ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ।
ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਥਾਣਾ 3 ਦੀ, ਥਾਣਾ 3 ਦੀ ਪੁਲਿਸ ਪਹੁੰਚ ਚੁੱਕੀ ਹੈ।
ਭਾਈ, ਮੇਰੇ ਬੋਤਲਾਂ ਮਾਰੀਆਂ, ਮੇਰੇ ਸਿਰ 'ਚ ਇੱਟਾਂ ਮਾਰੀਆਂ ਭਾਈ।
ਤੂੰ ਸੱਟਾਂ ਵੀ ਮਾਰੀਆਂ?
ਇਹਨਾਂ ਦੇ ਨਾਲ ਮੁੰਡੇ ਸੀ
ਦਾਤ ਓਏ।
ਭਾਈ।
ਮੇਰੇ ਮਹੱਲੇ 'ਚ ਵੜ ਕੇ ਦਾਤ ਮਾਰੇ ਤੂੰ ਨਹੀਂ?
ਭਾਈ, ਨਾਲ ਦੇ ਮੁੰਡੇ ਸਾਰੇ ਸੀਗੇ।
ਇਹ ਤੇਰੇ ਨਾਲ ਦੇ ਸੀ ਨਾ? ਲੈ ਕੇ ਕੌਣ ਆਇਆ ਸੀ?
ਭਾਈ, ਮੈਂ ਕਿਸੇ ਨੂੰ ਲੈ, ਤੁਹਾਡੀ ਲੜਾਈ ਕਿੰਨਾ ਹੋਈ ਭਾਜੀ?
ਮਿਸਤਰੀ ਨੂੰ ਫਿਰ ਬੁਲਾ ਮਿਸਤਰੀ।
ਭਾਜੀ, ਫਿਰ ਮੇਰਾ ਤਾਂ ਕੋਈ ਰੁਕਾ
ਇੱਕ ਮਿੰਟ ਭਾਜੀ, ਹੈਲੋ, ਤੁਹਾਡੇ ਕੀ ਨਾਮ ਹੈ?
ਦੇਖ ਸਕਦੇ ਹੋ ਮੌਕੇ ਤੇ ਪਾਣੀ ਅਮਰ ਦੇਖਣ ਨੂੰ ਮਿਲ ਰਿਹਾ ਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ।
ਦਾਤ ਕਿਰਪਾਨਾਂ ਮਾਰੀ ਉਹਨਾਂ ਵੱਲੋਂ ਮੌਕੇ ਤੇ ਕਿਹਾ ਜਾ ਰਿਹਾ ਕਿ
ਉਹ ਲੜੀ ਭਾਈ, ਇਹ ਤੋਂ ਮੈਂ ਪੁੱਛ ਕੇ ਥੋੜਾ ਲੜੂੰਗਾ ਮੈਂ, ਦੱਸੋ? ਉਹ ਜਾਓ, ਪੁੱਛ ਕੇ ਥੋੜਾ ਲੜੂੰਗਾ ਮੈਂ, ਦੱਸੋ? ਮੇਰੀ ਗੱਲ ਸੁਣੋ, ਇੱਥੇ ਇੰਸਟਰਕਸ਼ਨ ਚੱਲਦੀ ਵੀ ਆ, ਉੱਥੇ ਮਿਸਤਰੀ ਲੱਗਾ ਪਿਆ, ਠੀਕ ਆ ਜੀ। ਉੱਥੇ ਥੋੜਾ ਜਿਹਾ ਅਸੀਂ ਲੰਘਦੇ ਪਏ ਸੀਗੇ, ਉਹਨੇ ਪੱਥਰ ਸੁੱਟਤਾ ਉੱਤੋਂ ਦੀ, ਠੀਕ ਆ ਜੀ। ਪੱਥਰ ਸਾਡੇ ਲੱਗਾ, ਅਸੀਂ ਉਹਨੂੰ ਥੋੜਾ ਜਿਹਾ ਕਿਹਾ ਕਿ ਯਾਰ ਥੋੜਾ ਧਿਆਨ ਨਾਲ ਸੁੱਟ ਲਾ। ਉਹਨੇ ਸਿੱਧੀ ਗਾਲ ਕੱਢੀ ਪੈਂਦੀ ਸਾਡੇ, ਭੈਣ ਦੀ ਤੁਹਾਡੀ ਲੰਨ ਤੁਹਾਡੀ।
ਭਾਈ, ਗਾਲ ਨਾ ਕੱਢੋ।
ਅੱਛਾ, ਉਹਨੇ ਕੱਢੀ ਹੈ, ਇਹਦਾ ਕੀ ਕਸੂਰ ਹੈ?
ਇਹ ਮਹਾਰਾਜ, ਉਹ ਮਿਸਤਰੀ ਦੇ ਬੁਲਾਏ ਤੇ ਆਏ ਆ ਦਾਤ ਮਾਰਨ, ਪੁੱਛੋ ਉਹਨਾਂ ਨੂੰ।
ਤੂੰ ਮਾਰੇ ਨਾ, ਤੂੰ ਬਿਆਨ ਦਿੱਤੇ, ਬਿਆਨ ਦਿੱਤੇ ਮਾਰੇ।
ਮੈਂ
ਜੋ ਥਾਣੇ ਲੈ ਚਲੋ, ਉੱਥੇ ਲੈ ਚੱਲਦੇ।
ਉਹਦੇ ਨਾਲ।
ਮੈਨੂੰ
ਬਿਲਕੁਲ ਦੱਸੀਏ, ਥਾਣੇ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਦੋਨੋਂ ਪਾਰਟੀਆਂ ਨੂੰ, ਜਿਨ੍ਹਾਂ ਨੇ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ।
ਦੇਖ ਸਕਦੇ ਹੋ ਧੱਕਾਸ਼ਾਹੀ ਹੁੰਦੀ ਪਈ ਆ।
ਧੱਕਾਸ਼ਾਹੀ ਹੋ ਰਹੀ ਹੈ।
ਮੇਰੇ ਮਹੱਲੇ ਚ ਆ ਕੇ ਦਾਤ ਮਾਰੇ, ਤੁਸੀਂ ਮੈਨੂੰ ਫੜੀ ਜਾਂਦੇ ਨੇ।
ਨਾਲ ਲੈ ਕੇ ਆਏ ਸੱਟ ਲੱਗੀ ਆ, ਤੂੰ
ਬੁਲਾਓ ਉਹਨੂੰ।
ਭਾਈ ਮੇਰੇ
ਉਹ ਮੈਂ ਨਹੀਂ ਕਰਦਾ, ਤੁਸੀਂ ਮਾਰੇ ਦਰਿਆ ਲੱਗ।
ਇਹ ਪੱਕੇ ਵਾ।
ਗੱਲ ਕੀ ਸਮਝੀ?
ਭਾਈ, ਮੇਰੇ ਬੋਤਲਾਂ ਮਾਰੀਆਂ ਜੀ।
ਛੱਡੋ ਯਾਰ,
ਇੱਟਾਂ ਮਾਰੀਆਂ ਇਹਨਾਂ ਨੇ ਤੇ ਇਹਨਾਂ ਦੇ ਨਾਲ ਦਿਆਂ ਨੇ।
ਦੱਸੋ, ਨਾਲ ਦੇ।
ਤੂੰ ਬੋਲਿਆ ਨਹੀਂ, ਮੈਂ ਦਾਤ ਮਾਰੇ।
ਭਾਈ, ਮੈਂ ਮਾਰੇ। ਭਾਈ, ਮੈਂ ਦਾਤ ਲੈ ਕੇ ਨਹੀਂ ਆਇਆ, ਮੈਂ ਦਾਤ ਨਹੀਂ ਲੈ ਕੇ ਆਇਆ ਜੀ। ਮੈਂ ਆਇਆ ਵਾਂ, ਮੈਨੂੰ ਨੇ ਫੜਾਇਆ।
ਹੈਲੋ। ਚੱਲ ਯਾਰ, ਚੱਲ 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 ਚੱਲ।
ਇੱਕ ਮਿੰਟ, ਦੋ ਦਾਤ ਮਾਰੇ?
ਹਾਂਜੀ ਭਾਜੀ।
ਮਾਰੇ ਦੋ ਦਾਤ?
ਭਾਜੀ, ਪਰ ਦਾਤ ਮੈਂ ਨਹੀਂ ਲੈ ਕੇ ਆਇਆ।
ਤੂੰ ਦੋ ਦਾਤ ਮਾਰੇ?
ਆਇਆ ਜੀ, ਪਰ ਇਹਨਾਂ ਨੇ ਭਾਈ ਪਹਿਲਾਂ ਬੋਤਲਾਂ ਮਾਰੀਆਂ।
ਬਿਲਕੁਲ, ਦੇਖ ਸਕਦੇ ਹੋ।
ਦੇਖ ਸਕਦੇ ਹੋ ਪੁਲਿਸ ਦੇ ਸਾਹਮਣੇ ਮੰਨ ਲਿਆ ਗਿਆ, ਕਬੂਲ ਕਰ ਲਿਆ, ਮੈਂ ਦਾਤ ਮਾਰੇ ਆ। ਦੇਖ ਸਕਦੇ ਹੋ ਦਾਤ
ਦੋ ਦਾਤ ਮਾਰੇ ਕਿਹਾ ਜਾ ਰਿਹਾ, ਦੋ ਦਾਤ ਮਾਰੇ ਔਰ ਜਿਹੜਾ ਦੋਨੋਂ ਹੀ ਜਿਹੜੇ ਵਿਅਕਤੀ ਦੇ ਬੱਚੇ ਨੂੰ ਫੜ ਲਿਆ ਪੁਲਿਸ ਨੇ।
ਸੋ ਪੁਲਿਸ
ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ, ਥਾਣਾ ਦੀ ਪੁਲਿਸ ਜਿਹੜੀ ਲੈ ਕੇ ਜਾ ਰਹੀ ਹੈ।
ਚਲੋ ਆ ਗਿਆ।
ਹਾਂਜੀ ਸਰ, ਹੁਣ ਤੁਹਾਡਾ ਮੈਟਰ ਦੱਸ ਦਿਓ ਸਰ, ਮਾਮਲਾ ਕੀ ਹੈ ਸਰ?
ਭਾਈ, ਮੈਂ ਤਿੰਨ ਚ ਆ ਗਿਆ, ਚਲੋ ਉਹ ਆ ਗਿਆ, ਮੈਂ ਤਿੰਨ ਚ, ਚਲੋ ਮੈਂ ਤਾਂ ਕੰਪਲੇਂਟ ਦੇਣੀ ਆ।
ਭਾਜੀ, ਤੁਹਾਡੇ ਦਾਤ, ਨਹੀਂ ਨਹੀਂ ਭਾਜੀ, ਦਾਤ ਤੁਹਾਡੇ ਵੱਜੇ, ਤੁਹਾਨੂੰ ਪੁਲਿਸ ਕਿਹੜੀ ਲੈ ਕੇ ਜਾ ਰਹੀ ਹੈ?
ਹਾਂਜੀ।
ਕਿਰਪਾਨਾਂ ਤੁਹਾਡੇ ਵੱਜੀਆਂ ਨਾਲੇ।
ਉਹੀ ਤਾਂ ਕਹਿ ਰਿਹਾ, ਉਹਨੂੰ ਲੈ ਕੇ ਜਾਓ ਜਿਹਨੇ ਦਾਤ ਮਾਰੇ ਮੇਰੇ।
ਇਹਨਾਂ ਨੇ ਪਹਿਲਾਂ ਬੋਤਲਾਂ ਮਾਰੀਆਂ।
ਚਲੋ ਲੈ ਜਾਓ ਉਹਨੂੰ, ਜਾਓ। ਚਲੋ
ਆ ਗਏ ਮਹੱਲੇ ਦੇ ਸਾਰੇ ਆ ਗਏ। ਹਾਂਜੀ ਸਰ, ਤੁਹਾਡਾ ਮਾਮਲਾ ਦੱਸ ਦਿਓ ਸਰ, ਕੀ ਹੋਇਆ ਸਰ?
ਸਰ, ਕਿੱਥੇ ਲੈ ਕੇ ਜਾ ਰਹੇ ਹੋ ਇਹਨਾਂ ਨੂੰ?
ਯਾਰ ਭਾਜੀ, ਸਾਡੇ ਨੇ ਜਿਹਦੀ ਕਾਲ ਆਈ ਨਾ ਸਾਨੂੰ, ਉਹ ਸਾਡਾ ਫੋਨ ਹੀ ਚੁੱਕ ਰਿਹਾ।
ਹਾਂਜੀ, ਅੱਛਾ, ਨਹੀਂ ਸਰ, ਤੁਸੀਂ ਮੌਕੇ ਤੇ ਬੰਦਾ ਇੱਕ ਲੈ ਕੇ ਜਾ ਰਹੇ ਹੋ, ਕੀ ਗੱਲਬਾਤ ਦੱਸ ਦਿਓ ਤੁਹਾਡਾ ਮਾਮਲਾ।
ਇਹ ਤਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਨਾ।
ਨਹੀਂ ਨਹੀਂ, ਉਹ ਕਹਿੰਦੇ ਉਹ ਜਿੱਦਾਂ ਉਹ ਕਹਿੰਦੇ ਮੇਰੇ ਦਾਤ ਵੱਜੇ, ਉਹ ਤੁਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹੋ।
ਤਿੰਨ ਨੰਬਰ ਥਾਣੇ।
ਉਹ ਤੇ ਇਹ ਕਹਿੰਦੇ ਮੈਨੂੰ ਕੁੱਟਿਆ ਬਾਹਰਲੇ ਬੰਦੇ ਨੇ ਆ ਕੇ।
ਤੁਹਾਡੇ ਸਾਹਮਣੇ ਤੁਸੀਂ ਸਾਰੇ ਦੇਖਣ ਡਏ।
ਨਹੀਂ ਨਹੀਂ, ਅਸੀਂ ਨਹੀਂ, ਲੜਾਈ ਤਾਂ ਪਹਿਲਾਂ ਹੋਈ ਵੀ ਨਾ।
ਤੇ ਤੁਸੀਂ ਸਾਰੇ ਸਾਹਮਣੇ ਦੇਖਣ ਡਏ ਨਾ।
ਗੱਲ ਨਹੀਂ ਸਮਝੇ।
ਉਹ ਕਹਿ ਰਿਹਾ ਮੇਰੇ ਡਾਟਾ ਮਾਰੇ ਆ, ਇਹ ਕਹਿੰਦਾ ਗਾਲਾਂ ਕੱਢੀਆਂ ਆ, ਤੁਸੀਂ ਸਾਰੇ ਸਾਹਮਣੇ ਦੇਖਣ
ਉਹ ਵੀ ਇਹੀ ਕਹਿ ਰਹੇ ਸੀ, ਹੁਣ ਮਾਰੇ ਕਿੰਨੇ ਨੇ ਇਹ ਤੁਹਾਨੂੰ ਕਨਫਰਮ ਹੋਇਆ ਕੁਛ ਕਿ ਨਹੀਂ?
ਸਾਨੂੰ ਭਾਈ ਤੁਹਾਡੇ ਸਾਹਮਣੇ ਹੀ ਹੋਣ ਡਿਆ।
ਤੁਸੀਂ ਗੱਲ ਨਹੀਂ ਸਮਝੇ। ਹੁਣ ਜਿਹੜੇ ਤੁਹਾਨੂੰ ਕਿੰਨੇ ਕੰਪਲੇਂਟ ਦਿੱਤੀ ਹੈ?
ਸਾਨੂੰ ਕੋਈ ਕੰਪਲੇਂਟ ਨਹੀਂ। ਸਾਨੂੰ ਪਹਿਲਾਂ ਜਿਹੜੀ ਕੰਪਲੇਂਟ ਆਈ, ਸਾਡਾ ਫੋਨ ਚੁੱਕ ਰਿਹਾ ਉਹ।
ਅੱਛਾ, ਉਹਨਾਂ ਉਹ ਜਿਹੜਾ ਕੰਪਲੇਂਟ ਤੁਹਾਡਾ ਫੋਨ ਨਹੀਂ ਚੱਕਦਾ?
ਅਸੀਂ ਉਹ ਦੇਖਣ ਆਏ ਆ, ਇੱਥੇ ਆਉਂਦੇ ਸਾਡੇ ਲੜਾਈ ਹੋਣ ਡਈ ਆ।
ਠੀਕ ਹੈ।
ਅਸੀਂ ਇਹਨਾਂ ਨੂੰ ਲੈ ਕੇ ਚੱਲੇ।
ਤੇ ਸਰ, ਇਸ ਵਿਅਕਤੀ ਦੇ ਵੀ ਕਾਫੀ ਸੱਟਾਂ ਲੱਗੀਆਂ, ਨੂੰ ਸਿਵਲ ਹਸਪਤਾਲ ਲੈ ਕੇ ਜਾ ਰਹੇ ਹੋ ਕਿ 3 ਨੰਬਰ ਲੈ ਕੇ ਜਾ ਰਹੇ ਹੋ ਜੀ?
ਮੈਂ ਭਾਜੀ ਤੇ ਹੁਣ ਇੱਕ ਸਾਡੇ ਨਾਲ ਕੋਆਪਰੇਟ ਤਾਂ ਕਰਨ ਸਾਡੇ ਨਾਲ।
ਚਲੋ ਠੀਕ।
ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ।
ਕਾਫੀ ਸਾਡਾ ਲੱਗੇ, ਸਾਡੇ ਕੋਆਪਰੇਟ ਤਾਂ ਕਰਨ ਕੋਈ ਵੀ।
ਕਿਹੜੇ ਥਾਣੇ ਜਾਣਾ, ਕਿੱਥੇ ਜਾਣਾ ਤੁਸੀਂ? 3 ਨੰਬਰ। 3 ਨੰਬਰ, ਚਲੋ 3 ਨੰਬਰ
3 ਨੰਬਰ ਚੱਲੇ।
ਦੱਸ ਦਈਏ, ਬਲਾਕ ਚੌਂਕ ਲੜਾਈ ਝਗੜੇ ਦਾ ਮਾਮਲਾ ਆ। ਹੁਣ 3 ਨੰਬਰ ਥਾਣੇ 'ਚ ਲੈ ਕੇ ਜਾਂਦੇ ਪਏ ਹੋ। ਦੇਖ ਸਕਦੇ ਪੀਸੀਆਰ ਟੀਮ ਪਹੁੰਚ ਚੁੱਕੀ ਆ ਮੌਕੇ ਤੇ। ਇੱਕ ਦੂਜੇ ਦਾਤ ਮਾਰੇ ਗਏ, ਸੱਟਾਂ ਮਾਰੀਆਂ ਗਈਆਂ, ਦੇਖ ਸਕਦੇ ਹੋ। ਇਹ ਲਾਈਵ ਤਸਵੀਰਾਂ Jalandhar Mail TV ਦੇ ਉੱਤੇ ਦੇਖ ਸਕਦੇ ਹੋ। ਗੁੰਡਾਗਰਦੀ ਦੇਖਣ ਨੂੰ ਮਿਲੀ, ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਆ। ਦੇਖ ਸਕਦੇ ਗੱਡੀ ਬੰਦੇ ਨੂੰ ਲੈ ਕੇ ਜਾਂਦੇ ਪਏ ਦੋਨੀ ਪਾਰਟੀਆਂ ਨੂੰ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ ਦੇਖ ਸਕਦੇ ਹੋ। ਆਹ ਬੰਦਾ ਦਾ, ਇਸ ਬੰਦੇ ਨੇ ਦਾਤ ਮਾਰੇ ਗਏ ਆ। ਦੇਖ ਸਕਦੇ ਹੋ ਮੌਕੇ ਦੇ ਲਾਈਵ ਤਸਵੀਰਾਂ, ਮੌਕੇ ਤੇ ਹੰਗਾਮਾ ਹੋਇਆ, ਸ਼ੀਸ਼ੇ ਬੋਤਲਾਂ ਤੋੜੀਆਂ ਗਈਆਂ, ਕੱਚ ਹੀ ਕੱਚ ਹੋਇਆ ਗਿਆ ਇਸ ਏਰੀਏ ਦੇ ਵਿੱਚ। ਗੁੰਡਾਗਰਦੀ ਦੇਖਣ ਨੂੰ ਮਿਲੀ ਸ਼ਰੇਆਮ, ਤੁਸੀਂ ਦੇਖ ਸਕਦੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਜ਼ਰੂਰ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।